ਆਇਆ।
ਹਾਂਜੀ ਜੀ, ਇਹ ਲੰਗਰ ਸੀਗਾ ਇਹਨਾਂ ਦਾ, ਕੋਲ ਹੀ ਸਾਡਾ ਟੈਂਟ ਸੀਗਾ। ਸੋ ਮੈਂ 32 ਇਅਰ ਦੀ ਹੋ ਗਈ ਸੀ, ਬਟ ਮੈਂ ਸਿੰਗਲ ਚਾਈਲਡ ਆ।
ਠੀਕ ਹੈ।
ਮੇਰਾ ਭਰਾ ਨਹੀਂ ਸੀ, ਬਟ ਮੈਨੂੰ ਇਹ ਸੀਗਾ ਕਿ ਮੈਂ ਉਸ ਨਾਲ ਵਿਆਹ ਕਰਾਉਂਗੀ ਜਿਹੜਾ ਮੇਰੇ ਮਾਪਿਆਂ ਨੂੰ ਮਤਲਬ ਇੱਕ ਪੁੱਤ ਵਾਂਗੂ ਸੰਭਾਲੇ, ਨਾ ਕਿ ਇੱਕ ਜਵਾਈ ਵਾਂਗੂ। ਸੋ ਮੇਰੇ ਹਸਬੈਂਡ, ਇਹਨਾਂ ਦੇ ਚਾਚਾ ਜੀ ਸੀ, ਉਹਨਾਂ ਨੇ ਮੇਰੇ ਫਾਦਰ ਸਾਹਿਬ ਮਦਰ ਨਾਲ ਗੱਲ ਕੀਤੀ, ਸੋ ਉੱਥੇ ਮੇਰਾ ਰਿਸ਼ਤਾ ਪੱਕਾ ਹੋਇਆ, ਉਸ ਤੋਂ ਬਾਅਦ ਮੈਰਿਜ ਹੋਈ ਹੈ ਸਾਡੀ।
ਪਹਿਲਾਂ ਤੁਹਾਡੇ ਵੱਲੋਂ ਤੁਹਾਡੇ ਫਾਦਰ ਸਾਹਿਬ ਨੇ ਗੱਲ ਕੀਤੀ ਵੀ ਸਾਨੂੰ ਮੁੰਡਾ ਪਸੰਦ ਹੈ?
ਇਹ ਨਹੀਂ, ਮੇਰੇ ਫਾਦਰ ਸਾਹਿਬ ਨੇ ਗੱਲ ਨਹੀਂ ਕੀਤੀ।
ਨਾ ਲੁੱਕ ਦਿੱਤੀ ਹੈ ਵੀ ਇੱਕ ਹਿਸਾਬ ਦਾ ਨਾ ਘਰ ਹੀ ਬਣਾਇਆ ਹੋਇਆ ਇਹਨਾਂ ਨੇ। ਖੇਤਾਂ ਦੇ ਰਾਜੇ ਤੇ ਅੰਨਦਾਤਾ ਕਿਸਾਨ ਜਿੰਦਾਬਾਦ। ਤੇ ਅੱਗੇ ਫੇਰ ਇਹ ਊੜਾ ਐੜਾ ਲਿਖਿਆ ਆਪਣੇ ਪੰਜਾਬੀ ਦੇ ਅੱਖਰ। ਤੇ ਨਾਲ ਇਹ ਬੜਾ ਸੋਹਣਾ ਘਰ ਦੀ ਜਿਹੜੀ ਚਾਰ ਦੀਵਾਰੀ ਬਣਾਈ ਹੋਈ ਹੈ ਨਾ ਇਹਨਾਂ ਨੇ, ਤੇ ਬੋਤਲਾਂ ਕੱਟ ਕੇ ਉਹ ਜਿਹੜੇ ਛੋਟੇ ਛੋਟੇ ਬਲਬ ਲੈ ਕੇ ਉਹਨਾਂ ਦੇ ਉੱਤੇ ਇਹਨਾਂ ਨੇ ਕਵਰ ਚੜ੍ਹਾਏ ਹੋਏ ਨੇ। ਬੋਤਲਾਂ ਦੀਆਂ ਪਾਣੀ ਵਾਲੀਆਂ ਆਮ ਇੱਥੇ ਚੱਲ ਰਹੀਆਂ ਨੇ ਤੇ ਬੜਾ ਸੋਹਣਾ ਬਣਾਇਆ। ਤੇ ਇਹ ਇੱਥੇ ਬੈਠੇ ਨੇ। ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਸੀਂ ਪੱਕਾ ਹੀ ਘਰ ਬਣਾ ਲਿਆ ਇੱਥੇ?
ਹਾਂਜੀ ਵੀਰੇ, ਜਦੋਂ ਤੱਕ ਮਤਲਬ ਅੰਦੋਲਨ ਚੱਲੂਗਾ ਉਦੋਂ ਤੱਕ ਇੱਥੇ ਬੈਠਾਂਗੇ। ਪਹਿਲਾਂ ਅਸੀਂ ਗੱਡੀ 'ਚ ਰੁਕਦੇ ਸੀਗੇ, ਸੋ ਗੱਡੀ 'ਚ ਪ੍ਰੋਬਲਮ ਸੀਗੀਆਂ ਸੌਣ ਪੈਣ ਦੀਆਂ ਵੀਰੇ, ਹੋਰ ਵੀ ਸਮਾਨ, ਬਹੁਤ ਪ੍ਰੋਬਲਮ ਸੀਗੀਆਂ। ਹੁਣ ਇੱਥੇ ਅਸੀਂ ਛੋਟਾ ਜਿਹਾ ਇਹ ਬਾਂਸ ਵੱਢ ਕੇ ਟੈਂਟ ਟਾਈਪ ਬਣਾ ਲਿਆ।
ਠੀਕ ਹੈ।
ਤੇ ਵੀਰੇ ਧੁੱਪ ਬਹੁਤ ਜ਼ਿਆਦਾ ਹੈ, ਉੱਪਰ ਜਿੰਨਾ ਕੁ ਦਿਮਾਗ ਨੇ ਕੰਮ ਕੀਤਾ, ਉੱਪਰ ਗ੍ਰੀਨ ਨੈਟ ਲਾ ਕੇ ਥੋੜਾ ਛਾਂ ਦਾ ਪ੍ਰਬੰਧ ਹੈ। ਸੋ ਇੱਥੇ ਕੁਝ ਮਤਲਬ ਇਵੈਂਟਸ ਨਹੀਂ ਸੀਗੇ, ਇਹ ਬੋਟਲਸ ਦੇ ਨਾਲ ਜਿਵੇਂ ਘਰ ਆਪਾਂ ਬਣਾਉਂਦੇ ਆ ਵੀਰੇ, ਇਹ ਥੋੜਾ ਲਾਈਟਿੰਗ ਦਾ ਕਰਤਾ ਤੇ ਡਿਸਪੋਜ਼ੇਬਲ ਦੇ ਨਾਲ ਅਸੀਂ, ਕਿਉਂਕਿ ਉਰੇ ਹੁਣ ਖਰੀਦਣ ਨੂੰ ਤਾਂ ਕੁਝ ਹੈ ਨਹੀਂ, ਸੋ ਆਪਣਾ ਜਿੰਨਾ ਕੁ ਕਰ ਸਕਦੇ ਆ ਮਤਲਬ ਉਸ ਵੇ ਨਾਲ ਅਸੀਂ ਪੇਂਟਿੰਗਸ ਦੇ ਥਰੂ, ਜਿਵੇਂ ਸਪੋਰਟ ਫਾਰਮਰਸ ਦਾ, ਊੜਾ ਐੜਾ ਈੜੀ, ਤੇ ਇੱਕ ਸਾਡੇ ਤੇ ਟੈਗ ਹੈ ਜਿਹੜਾ ਵੀ ਖਾਲਿਸਤਾਨੀ ਅੱਤਵਾਦੀ ਕਿਹਾ ਜਾਂਦਾ ਹੈ, ਸੋ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਕਿਸਾਨ ਆ, ਅਸੀਂ ਅੱਤਵਾਦੀ ਨਹੀਂ ਹੈਗੇ। ਸੋ ਛੋਟੇ ਛੋਟੇ ਕਿਸਾਨੀ ਰਿਲੇਟਡ ਅਸੀਂ ਸਲੋਗਨ ਲਿਖੇ ਆ ਇਹਦੇ ਤੇ।
ਠੀਕ ਹੈ ਜੀ, ਬਹੁਤ ਸੋਹਣੀ ਲੁੱਕ ਦਿੱਤੀ ਹੈ ਤੁਸੀਂ। ਤੇ ਬਾਕੀ ਇਹ ਤੁਸੀਂ ਤੇ ਘਰ ਬਣਾਇਆ ਹੈ, ਤੁਹਾਡੇ ਨਾਲ ਇੱਥੇ ਪਰਿਵਾਰ ਦੇ ਮੈਂਬਰ ਕੌਣ ਕੌਣ ਹੈ?
ਮੇਰੇ ਫਾਦਰ ਸਾਹਿਬ ਆਏ ਆ ਜੀ, ਉਹ ਕੱਲ ਆਏ ਨੇ। ਮਦਰ ਮੇਰੇ ਆਉਣਗੇ ਹੋਰ 2-4 ਦਿਨਾਂ ਤੋਂ, ਮੇਰੇ ਹਸਬੈਂਡ ਨੇ। ਪਹਿਲਾਂ ਸਾਨੂੰ ਸੰਘਰਸ਼ੀ ਯੋਧੇ ਕਹਿੰਦੇ ਆ ਪਿੰਡ 'ਚ, ਕਿਉਂਕਿ ਮੇਰੇ ਹਸਬੈਂਡ ਵੀ ਪਹਿਲਾਂ ਕਿਸਾਨੀ ਧਰਨੇ 'ਚ ਸੀਗੇ ਤੇ ਮੈਂ ਵੀ ਸੀ। ਸਾਡੀ ਮੈਰਿਜ ਜਾਣੀ ਕਿ ਸੰਜੋਗ ਸਾਡੇ ਉੱਥੇ ਬਣੇ ਆ।
ਤੁਸੀਂ ਘਰੋਂ ਵੱਖੋ ਵੱਖ ਗਏ ਸੀਗੇ?
ਹਾਂਜੀ, ਗਏ ਵੱਖੋ ਵੱਖ ਸੀਗੇ। ਜਦੋਂ ਮਤਲਬ ਉੱਥੋਂ ਕਿਸਾਨੀ ਅੰਦੋਲਨ ਦਾ ਵਾਪਸ ਆਉਣਾ, ਉਸ ਇੱਕ ਮਹੀਨਾ ਰਹਿ ਗਿਆ ਸੀ, ਉਸ ਟਾਈਮ ਸਾਡਾ ਰਿਸ਼ਤਾ ਪੱਕਾ ਹੋਇਆ। ਲੋਕ ਸ਼ਾਇਦ ਇਹਨੂੰ ਲਵ ਮੈਰਿਜ ਸਮਝਣ, ਬਟ ਨਹੀਂ, ਇਹ ਅਰੇਂਜ ਮੈਰਿਜ ਹੈ।
ਰਿਸ਼ਤਾ ਤੁਹਾਡਾ ਤੁਹਾਡੇ ਫਾਦਰ ਸਾਹਿਬ ਨੇ ਕੀਤਾ ਸੀ?
ਮੇਰੇ ਫਾਦਰ ਸਾਹਿਬ ਨੇ। ਮੈਨੂੰ ਮਾਣ ਹੈ ਕਿ ਮੇਰੇ ਫਾਦਰ ਸਾਹਿਬ ਨੇ ਮੇਰੇ ਲਈ ਕਿਸਾਨ ਲੱਭਿਆ।
ਉਹਨਾਂ ਨੂੰ ਯਾਨੀ ਕਿ ਉੱਥੇ ਮੁੰਡਾ ਪਸੰਦ ਆਇਆ?
ਹਾਂਜੀ ਜੀ, ਇਹ ਲੰਗਰ ਸੀਗਾ ਇਹਨਾਂ ਦਾ, ਕੋਲ ਹੀ ਸਾਡਾ ਟੈਂਟ ਸੀਗਾ। ਸੋ ਮੈਂ 32 ਇਅਰ ਦੀ ਹੋ ਗਈ ਸੀ, ਬਟ ਮੈਂ ਸਿੰਗਲ ਚਾਈਲਡ ਆ।
ਠੀਕ ਹੈ।
ਮੇਰਾ ਭਰਾ ਨਹੀਂ ਸੀ, ਬਟ ਮੈਨੂੰ ਇਹ ਸੀਗਾ ਕਿ ਮੈਂ ਉਸ ਨਾਲ ਵਿਆਹ ਕਰਾਉਂਗੀ ਜਿਹੜਾ ਮੇਰੇ ਮਾਪਿਆਂ ਨੂੰ ਮਤਲਬ ਇੱਕ ਪੁੱਤ ਵਾਂਗੂ ਸੰਭਾਲੇ, ਨਾ ਕਿ ਇੱਕ ਜਵਾਈ ਵਾਂਗੂ। ਸੋ ਮੇਰੇ ਹਸਬੈਂਡ, ਇਹਨਾਂ ਦੇ ਚਾਚਾ ਜੀ ਸੀ, ਉਹਨਾਂ ਨੇ ਮੇਰੇ ਫਾਦਰ ਸਾਹਿਬ ਮਦਰ ਨਾਲ ਗੱਲ ਕੀਤੀ, ਸੋ ਉੱਥੇ ਮੇਰਾ ਰਿਸ਼ਤਾ ਪੱਕਾ ਹੋਇਆ, ਉਸ ਤੋਂ ਬਾਅਦ ਮੈਰਿਜ ਹੋਈ ਹੈ ਸਾਡੀ।
ਪਹਿਲਾਂ ਤੁਹਾਡੇ ਵੱਲੋਂ ਤੁਹਾਡੇ ਫਾਦਰ ਸਾਹਿਬ ਨੇ ਗੱਲ ਕੀਤੀ ਵੀ ਸਾਨੂੰ ਮੁੰਡਾ ਪਸੰਦ ਹੈ?
ਇਹ ਨਹੀਂ, ਮੇਰੇ ਫਾਦਰ ਸਾਹਿਬ ਨੇ ਗੱਲ ਨਹੀਂ ਕੀਤੀ। ਮੇਰੇ ਫਾਦਰ ਸਾਹਿਬ ਨੇ ਮੈਨੂੰ ਦੱਸਿਆ ਹੈ ਕਿ ਉਹ ਰਿਸ਼ਤਾ ਮੰਗਦੇ ਨੇ, ਤੂੰ ਦੱਸ ਕਿ ਉਹ ਮੁੰਡਾ।
ਅੱਛਾ, ਉਹਨਾਂ ਨੇ ਕਿਹਾ ਵੀ ਸਾਨੂੰ ਤੁਹਾਡੀ ਕੁੜੀ ਪਸੰਦ ਹੈ।
ਜੀ, ਬਿਲਕੁਲ।
ਠੀਕ ਹੈ, ਠੀਕ ਹੈ ਜੀ।
ਤੇ ਇਹ ਫਿਰ ਉੱਥੇ ਇੱਕ ਮਹੀਨੇ ਦੇ ਵਿੱਚ ਹੀ ਸਾਰਾ ਕੁਝ ਹੋ ਗਿਆ ਜੀ?
378 ਦਿਨ ਤਾਂ ਰਹਿ ਹੀ ਲਏ ਸੀਗੇ, ਲਾ ਲਓ ਵੀ ਪਿੱਛੇ ਕਿੰਨੇ ਕੁ 60 ਕੁ ਦਿਨ ਰਹਿ ਗਏ ਸੀਗੇ ਵੀਰੇ, 60 ਵੀ ਨਹੀਂ ਰਹਿ ਗਏ ਸੀ, 30 ਕੁ ਦਿਨ ਹੀ ਰਹਿ ਗਏ ਸੀਗੇ ਵਾਪਸੀ ਆਉਣ 'ਚ।
ਠੀਕ ਹੈ।
ਇਹ 14-15 ਦਸੰਬਰ ਦੀ ਗੱਲ ਹੈ। ਸੋ ਉਸ ਤੋਂ ਬਾਅਦ 30 ਤਰੀਕ ਨੂੰ ਸਮਥਿੰਗ ਸਾਡਾ ਰਿਸ਼ਤਾ ਫਾਈਨਲ ਸੀ। ਫਿਰ ਇਹ ਕਹਿੰਦੇ ਸੀ ਵੀ ਆਪਾਂ ਮੈਰਿਜ ਉੱਥੇ ਹੀ ਕਰ ਦਈਏ, ਬਟ ਸਾਰੇ ਕਿਸਾਨ ਭਰਾ ਵਾਪਸ ਆ ਗਏ ਸੀ, ਫਿਰ ਘਰ ਆ ਕੇ ਹੀ ਮੈਰਿਜ ਹੋਈ ਸੀ, ਰਿਸ਼ਤਾ ਪੱਕਾ ਉੱਥੇ ਹੋਇਆ ਸੀ।
ਉੱਥੇ ਤੁਹਾਡੀ ਮੈਰਿਜ ਦਾ ਰਿਸ਼ਤਾ ਪੱਕਾ ਹੋਇਆ ਤੇ ਇੱਥੇ ਸ਼ੰਭੂ ਜਾ ਕੇ ਤੁਹਾਡਾ ਘਰ ਬਣ ਗਿਆ।
ਦੇਖੋ ਵੀਰੇ, ਇੱਕ ਸੰਘਰਸ਼ ਉਹ ਸੀਗਾ ਕਿਸਾਨੀ, ਮੈਂ ਸਮਝਦੀ ਹਾਂ ਕਿ ਸਾਨੂੰ ਬਾਬੇ ਨਾਨਕ ਦਾ ਬਖਸ਼ਿਆ ਹੋਇਆ ਕਿੱਤਾ ਤੇ ਕਿੱਤਾ ਹੈ। ਸੋ ਸਾਡਾ ਕਰਮ ਵੀ ਹੈ, ਧਰਮ ਵੀ ਹੈ। ਜੇ ਸਾਨੂੰ ਲੰਗਰ ਛਕਾਉਣ ਵਾਲੇ ਕਹਿੰਦੇ ਆ ਤਾਂ ਪਰ ਲੰਗਰ ਤੋਂ ਪਹਿਲਾਂ ਅੰਨ ਨੂੰ ਬਚਾਉਣਾ ਵੀ ਜ਼ਰੂਰੀ ਹੈ।
ਬਿਲਕੁਲ ਜੀ।
ਸੋ ਅਸੀਂ ਦੋਨੇ ਹੀ ਇਸ ਸੰਘਰਸ਼, ਦੋਨੇ ਪਰਿਵਾਰ, ਪਹਿਲਾਂ ਤਾਂ ਇਹ ਸੀ ਸਿੰਗਲ ਸਿੰਗਲ, ਹੁਣ ਦੋਨੇ ਪਰਿਵਾਰ, ਜਿੱਦਾਂ ਮੇਰੇ ਫਾਦਰ ਆ ਗਏ, ਮੇਰੇ ਮਦਰ ਵੀ ਆਉਣਗੇ, ਇਹਨਾਂ ਦੇ ਫਾਦਰ ਸਾਹਿਬ ਹੈ ਨਹੀਂਗੇ, ਮਦਰ ਨੇ। ਸੋ ਪਿੱਛੇ ਲਵੇਰਾ ਵੀ ਹੈ, ਪਸ਼ੂ ਵੀ ਹੈ, ਸੋ ਸਾਂਭਣੇ ਪੈਂਦੇ ਆ। ਚਲੋ ਮੇਰੇ ਘਰ ਤਾਂ ਨਹੀਂ, ਉਧਰਲੇ ਘਰ ਹੈਗਾ ਮੇਰੇ ਪੇਰੈਂਟਸ ਹਾਊਸ, ਪਰ ਉਹ ਵੀ ਵਿੱਚ ਸ਼ਮੂਲੀਅਤ ਦਿੰਦੇ ਨੇ ਕਦੇ ਕਦੇ।
ਠੀਕ ਹੈ ਜੀ। ਹੁਣ ਭਾਈ ਸਾਹਿਬ ਕਿੱਥੇ ਗਏ ਨੇ?
ਤੁਹਾਡੇ ਪਿੱਛੇ ਹੀ ਖੜੇ ਨੇ।
ਅੱਛਾ।
ਹਾਂਜੀ।
ਆਇਓ ਜੀ, ਅੱਗੇ ਆਇਓ ਜੀ ਮਾੜਾ ਜਿਹਾ। ਵੀਰ ਜੀ, ਉੱਥੇ ਬੈਠ ਜਾਓ ਮਾੜਾ ਜਿਹਾ, ਕਿਉਂਕਿ ਗੱਲਬਾਤ ਚੱਲ ਰਹੀ ਹੈ, ਤੁਹਾਡੇ ਤੋਂ ਵੀ ਕੋਈ ਸਵਾਲ ਕਰਾਂਗੇ। ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ?
ਵਧੀਆ ਵਧੀਆ। ਭੈਣ ਜੀ ਨਾਲ ਗੱਲਾਂ ਬਾਤਾਂ ਕਰ ਰਹੇ ਸੀ, ਤੁਹਾਡੇ ਬਾਰੇ ਪੁੱਛ ਰਹੇ ਸੀ। ਤੁਸੀਂ ਦੱਸੋ ਕੋਈ ਸਾਨੂੰ ਗੱਲਬਾਤ, ਕਿਵੇਂ ਚੱਲ ਰਿਹਾ ਤੁਹਾਡਾ ਸੰਘਰਸ਼? ਤੇ ਤੁਸੀਂ ਇੱਥੇ ਘਰ ਬੜਾ ਸੋਹਣਾ ਬਣਾਇਆ ਹੈ, ਬੜੀ ਸੋਹਣੀ ਲੁੱਕ ਦਿੱਤੀ ਹੈ, ਐਕਸਟਰਾ ਚੀਜ਼ਾਂ ਨੂੰ ਡਿਸਪੋਜ਼ਲ ਬੋਤਲਾਂ ਕੱਟ ਕੇ, ਤੇ ਬੜਾ ਵਧੀਆ, ਬੜਾ ਸੋਹਣਾ ਲੱਗਦਾ। ਇੱਕ ਚੀਜ਼ ਦੇਖ ਕੇ ਲੱਗਦੀ ਹੈ ਵੀ ਕਿਸਾਨ ਦੇ ਨਾਲ ਨਾਲ ਤੁਸੀਂ ਇੱਕ ਕਲਾਕਾਰ ਵੀ ਹੋ, ਤੇ ਬੜੀ ਸੋਹਣੀ ਘਰ ਵੀ ਤੁਸੀਂ ਐਂ ਸਜਾਇਆ ਹੋਇਆ ਹੈ।
ਹਾਂ ਵੀਰੇ, ਘਰ ਸਾਡੇ ਪੰਜ ਕੁੱਤੇ ਰੱਖੇ ਹੋਏ ਨੇ। ਫੁੱਲਵਾੜੀ ਵਧੀਆ ਮਤਲਬ ਰੱਖੀ ਹੋਈ ਆ ਨਾ।
ਠੀਕ ਹੈ ਜੀ।
ਮਤਲਬ ਨੇਚਰ ਲਵਰ ਅਸੀਂ।
ਹਾਂ।
ਘਰ ਵੀ ਜਾ ਕੇ ਦੇਖੇਗਾ, ਇੱਕ ਨਹੀਂ ਫੁੱਲ ਬੂਟੇ ਜੋ ਦੇਖਣਗੇ ਤਾਂ।
ਅਗਲਾ ਕਨਸੈਪਟ ਵੀਰੇ ਸਾਡਾ ਐਨੀਮਲ ਆ ਨਾ, ਡੌਗ।
ਪਾਰਕ ਪੂਰਕ ਜਿਹਾ ਬਣਾਇਆ ਹੈ।
ਤੇ ਡੌਗ ਨੂੰ ਕੋਈ ਪ੍ਰੋਟੈਕਸ਼ਨ ਕਰੀਏ, ਐਨੀਮਲ ਦੇ ਕੋਈ ਖੋਲ੍ਹਣ ਦਾ ਕੋਈ ਪ੍ਰੋਜੈਕਟ ਚੱਲਦਾ ਸਾਡਾ ਕਿਸੇ ਬੰਦੇ ਨਾਲ।
ਪ੍ਰੋਟੈਕਸ਼ਨ ਕਰੀਏ, ਵਿਚਾਰਿਆਂ ਨੂੰ ਅਵਾਰਾ ਛੱਡ
ਅੱਛਾ ਜੀ।
ਤੇ ਹੁਣ ਅੱਜ ਵੀ ਕੋਈ ਪਿੱਛੇ ਕਿਸੇ ਡੌਗ, ਕਿਸੇ ਬੰਦੇ ਨੇ ਗੱਡੀ ਮਾਰੀ, ਉਹਦੇ ਲੱਤ ਤੋੜਤੀ ਉਹਦੀ ਵਿਚਾਰੇ ਦੀ। ਤੇ ਸਵੇਰੇ ਉਹਨੂੰ ਮੂਹਰੇ ਲਿਆ ਕੇ ਅਸੀਂ ਟਾਂਕੇ ਟਾਂਕੇ ਲਵਾਏ ਨੇ ਉਹਦੇ।
ਠੀਕ ਹੈ ਜੀ।
ਵੀ ਦਵਾਈ ਆ ਉਹਦੀ। ਤੇ ਦੇਖਾਂਗੇ ਜੇ ਉਰੇ ਖੁੱਲ੍ਹ ਗਿਆ ਤਾਂ ਉਰੇ, ਨਹੀਂ ਫਿਰ ਜਦ ਵੀ ਟਾਈਮ ਆਉਂਦਾ।
ਠੀਕ ਹੈ ਜੀ, ਬਹੁਤ ਵਧੀਆ। ਭੈਣ ਜੀ ਨੇ ਦੱਸਿਆ ਵੀ ਤੁਹਾਡਾ ਕੰਮ ਕਰ ਰਹੇ ਹੋ ਜਥੇਬੰਦੀਆਂ ਦੇ ਵਿੱਚ, ਤੇ ਕਿਵੇਂ ਲੱਗਿਆ ਤੁਹਾਨੂੰ ਵੀ ਬੜਾ ਵਧੀਆ ਤੁਹਾਡਾ ਸਫ਼ਰ, ਜਿਵੇਂ ਤੁਸੀਂ ਇਕੱਠੇ ਹੋ, ਵੀ ਤੁਹਾਨੂੰ ਸਪੋਰਟ ਮਿਲੀ ਹੋਊਗੀ ਭੈਣ ਜੀ ਦੀ ਹੋਰ?
ਸਪੋਰਟ ਵੀਰੇ ਸਾਰੇ ਪਾਸੇ ਫੁੱਲ ਆ, ਇਧਰੋਂ ਵੀ ਤੇ ਦੂਜੇ ਘਰੋਂ ਵੀ ਫੁੱਲ ਆ, ਤੇ ਤਾਂ ਹੀ ਬੈਠੇ ਆ ਵੀਰੇ, ਸਪੋਰਟ ਨਾਲ ਹੀ ਬੈਠੇ ਆ ਆਪਾਂ ਉਰੇ, ਬਿਨਾਂ ਸਪੋਰਟ ਤੋਂ ਤਾਂ ਬੈਠ ਨਹੀਂ ਹੁੰਦਾ ਹੈਗਾ ਉਰੇ।
ਬਿਲਕੁਲ, ਕਈ ਪਰਿਵਾਰ ਹੁਣ ਘਰਾਂ ਦੇ ਵਿੱਚ ਬੈਠੇ ਨੇ।
ਕਈ ਪਰਿਵਾਰ ਉਹਨਾਂ ਨੂੰ ਬਸ ਇੰਨਾ ਪਤਾ ਨਹੀਂ ਨਾ ਹੈਗਾ, ਇਹ ਲੜਾਈ ਤਾਂ ਵੀਰੇ ਸਾਰਿਆਂ ਦੀ ਹੈ, ਇਕੱਲੀ ਸਾਡੀ ਥੋੜ੍ਹੀ ਆ। ਅਸੀਂ ਬੈਠ ਕੇ ਜਾਂ ਸੜਕਾਂ ਤੇ ਜਾ ਕੇ ਮੁੜ ਜਾਂਗੇ ਹੁਣ। ਲੜਾਈ ਤਾਂ ਬੜੇ ਲੋਕਾਂ ਦੀ ਵੀ, ਛੋਟੇ ਦੀ ਵੀ ਆ। ਦੁਕਾਨਦਾਰ ਪਹਿਲਾਂ ਮਰਨਗੇ, ਜੱਟ ਬੰਦਾ ਬਾਅਦ ਚ ਮਰੂਗਾ। ਜਿਹਦੇ ਕੋਲ ਜ਼ਮੀਨ ਹੈਗੀ, ਉਹ ਤਾਂ ਆਪਣਾ ਥੋੜ੍ਹੀ ਮੋਟੀ ਫਸਲ ਉਗਾ ਕੇ ਵੀ ਖਾ ਲੂਗਾ। ਪਹਿਲਾਂ ਦੁਕਾਨਦਾਰ ਜਾਣਗੇ, ਫਿਰ ਉਹ ਤੋਂ ਬੜੇ ਦੁਕਾਨਦਾਰ, ਐਂਡ ਤੇ ਤਾਂ ਵੀਰੇ ਜੱਟ ਨੇ ਮਰਨਾ ਹੀ ਮਰਨਾ। ਜੇ ਅੱਜ ਤਾਂ ਅੱਜ ਲੋਕਾਂ ਨੇ ਨਹੀਂ ਸਾਥ ਦਿੱਤਾ ਹੈਗਾ, ਤਾਂ ਫਿਰ ਬਾਅਦ ਦੀ ਗੱਲ, ਫਿਰ ਬਾਅਦ ਚ ਪਛਤਾਉਣ ਦਾ ਕੀ ਫਾਇਦਾ?
ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਵੀ ਕਰਦੇ ਹਾਂ ਕਿ ਏਕਾ ਕਰਨਾ ਚਾਹੀਦਾ। ਐਮਐਸਪੀ ਇਕੱਲੇ ਇਹਨਾਂ ਜ਼ਿਮੀਂਦਾਰਾਂ ਦੀ ਨਹੀਂ ਹੈ।
ਇਹ ਸਾਰੇ ਲੋਕਾਂ ਦਾ ਜਿਹੜਾ ਅੰਨ ਖਾਂਦਾ, I think ਉਹ ਇਸ ਚੀਜ਼ ਨੂੰ, ਰੋਟੀ, ਲੜਾਈ ਰੋਟੀ ਦੀ ਹੈ ਵੀਰੇ। ਸੋ ਸਭ ਨੂੰ ਸਮਝਣਾ ਚਾਹੀਦਾ, ਜਿਵੇਂ ਪਿੱਛੇ ਜੇ ਆਕਸੀਜਨ ਨਹੀਂ ਮਿਲਦੀ ਸੀ ਕਰੋਨਾ ਦੇ ਟਾਈਮ, ਹੈ ਨਾ, ਤੇ ਸਾਰੇ ਭੱਜੇ ਫਿਰਦੇ ਸੀ। ਆਉਣ ਵਾਲੇ ਟਾਈਮ ਦੇ ਵਿੱਚ ਐਵੇਂ ਹੀ ਜਦੋਂ ਕਾਰਪੋਰੇਟ ਘਰਾਣਿਆਂ ਦਾ ਇਸ ਰੋਟੀ ਤੇ ਪਕੜ ਹੋ ਗਈ ਨਾ, ਤੇ ਬਹੁਤ ਔਖਾ ਹੋ ਜਾਊਗਾ। ਸੋ ਸਾਰਿਆਂ ਨੂੰ ਏਕਾ ਕਰਨਾ ਚਾਹੀਦਾ, ਘੱਟੋ ਘੱਟ ਜੇ ਪੰਜਾਬ ਤੁਰਿਆ ਤਾਂ ਪੰਜਾਬ ਨੂੰ ਏਕਾ ਜ਼ਰੂਰ ਕਰਨਾ ਚਾਹੀਦਾ। ਸੋ ਮੇਰੀਆਂ ਭੈਣਾਂ ਨੂੰ ਵੀ ਅਪੀਲ ਆ ਵੀ ਤੁਸੀਂ ਵੀ ਵੱਧ ਚੜ੍ਹ ਕੇ ਇਸ 'ਚ ਸ਼ਮੂਲੀਅਤ ਕਰੋ, ਕਿਉਂਕਿ ਸ਼ਾਇਦ ਇਹ ਸਾਰਾ ਜਿਹੜਾ ਵੀ ਕੁਝ ਹੋਊਗਾ, ਇਹਦਾ ਵੱਧ ਅਸਰ ਆਪਣੀ ਰਸੋਈ ਤੇ ਪੈਣਾ ਹੈ। ਸੋ ਮੈਨੂੰ ਲੱਗਦਾ ਵੀ ਬੀਬੀਆਂ ਜੇ ਇਸ ਜੰਗ ਦੇ ਵਿੱਚ ਵੱਧ ਤੋਂ ਵੱਧ ਆਉਣ ਤੇ ਜ਼ਿਆਦਾ ਵਧੀਆ ਗੱਲ ਹੋ ਜੂਗੀ, ਛੇਤੀ ਜਿੱਤ ਦੇ ਨੇੜੇ ਆਪਾਂ ਲੱਗ ਜਾਂਗੇ।
ਠੀਕ ਹੈ ਜੀ, ਇਹ ਭੈਣ ਜੀ ਨੇ ਤੇ ਇਹਨਾਂ ਦੇ ਭਾਈ ਸਾਹਿਬ ਨੇ ਬਹੁਤ ਵਧੀਆ ਨਾਲੇ ਆਪਣੇ ਬਾਰੇ ਜਾਣਕਾਰੀ ਦਿੱਤੀ ਹੈ, ਨਾਲੇ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਵੱਧ ਤੋਂ ਵੱਧ ਕਿਸਾਨਾਂ ਦਾ ਸਾਥ ਦੇਣ। ਤੇ ਅਸੀਂ ਇਹਨਾਂ ਦੀ ਸਟੋਰੀ ਵੀ ਦਿਖਾਈ ਹੈ ਤੁਹਾਨੂੰ। ਇਹੋ ਜਿਹੀਆਂ ਸਟੋਰੀਆਂ ਦਿਖਾ ਕੇ ਅਸੀਂ ਸਾਰਿਆਂ ਨੂੰ ਮੋਟੀਵੇਟ ਕਰਦੇ ਹਾਂ ਕਿ ਦੇਖੋ, ਅਸੀਂ ਇੱਕ ਦੂਜੇ ਨਾਲ ਜਾਂ ਪਰਿਵਾਰ ਨਾਲ, ਸਮਾਜ ਨਾਲ ਤਾਂ ਹੀ ਜੁੜਦੇ ਹਾਂ ਜੇਕਰ ਸਾਡੇ 'ਚ ਅਸੀਂ ਰਿਸ਼ਤਿਆਂ ਨੂੰ ਚੰਗੀ ਤਰ੍ਹਾਂ ਜੋੜਦੇ ਹਾਂ ਤੇ ਇਹਦੇ ਨਾਲ ਅਸੀਂ ਸਮਾਜ ਨੂੰ ਵੀ ਨਾਲ ਹੀ ਜੋੜ ਲੈਂਦੇ ਹਾਂ। ਰਿਸ਼ਤੇ ਵੀ ਨਾਲ ਹੀ ਜੁੜਦੇ ਨੇ, ਸਮਾਜ ਵੀ ਨਾਲ ਹੀ ਜੁੜਦਾ ਹੈ। ਤੇ ਇਹ ਨਾ ਸਮਾਜ ਦੇ ਨਾਲ ਹੀ ਸਾਰੀਆਂ ਚੀਜ਼ਾਂ ਜੁੜੀਆਂ ਹੋਈਆਂ ਨੇ। ਕਿਸਾਨੀ ਜੁੜੀ ਹੋਈ ਹੈ, ਸਾਡਾ ਸੱਭਿਆਚਾਰ ਜੁੜਿਆ ਹੋਇਆ। ਜਿਵੇਂ ਇਹਨਾਂ ਨੇ ਪੰਜਾਬੀ ਬਹੁਤ ਸੋਹਣੀ ਬਾਹਰ ਲਿਖੀ ਹੈ, ਤੁਸੀਂ ਦੇਖੀ ਹੋਏਗੀ। ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।